ਹਰਜੀਤ ਸਿੰਘ ਭਾਜੀ।
ਕਿੱਥੋਂ ਰਹਿੰਦੇ?
ਸੁਲਤਾਨਵਿੰਡ ਪਿੰਡ, ਮਲਕੋਈ ਪੱਤੀ।
ਭੈਣ ਦਾ ਵਿਆਹ ਤੇ ਕੀ ਨਾਮ ਹੈ?
ਸੰਦੀਪ ਕੌਰ।
ਵਿਆਹ ਕਦੋਂ?
ਵਿਆਹ 'ਚ ਤੇ 5 ਦੇ ਬਰਾਤ ਆ ਤੇ 4 ਦੇ ਸਗਨ ਆ। ਹਾਂਜੀ।
5 ਮਾਰਚ?
ਮਾਰਚ, ਹਾਂਜੀ, 5 ਮਾਰਚ ਨੂੰ।
ਤੇ ਤਿਆਰੀਆਂ ਨਹੀਂ ਹੋਈਆਂ ਕਿਉਂ?
ਚਾਰ ਹੀ ਇਦਾਂ ਹੀ ਆ ਕਿ ਕਿਸੇ ਵਾਰ ਜਿਹੜੇ ਪਹਿਲਾਂ ਹਾਂ ਕਰਦੇ ਪੈਸਿਆਂ ਵੱਲੋਂ ਤੇ ਉਹ ਹੁਣ ਨਾ ਕਰੀ ਜਾਂਦੇ ਆ। ਪਹਿਲਾਂ ਜਾਣੀ ਸਾਨੂੰ ਆਸ ਵੀ ਚੱਲ ਇੰਨੇ ਦੇ ਨੇ, ਇੰਨੇ ਦੇ ਦੇਣੇ ਆ, ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ।
ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਪਰਿਵਾਰ?
ਮੇਰਾ ਐਕਸੀਡੈਂਟ ਹੋ ਗਿਆ ਭਾਜੀ। ਮੇਰਾ ਬੈਟਰੀ ਪਲਟ ਗਈ ਤੇ ਉਹ ਵੀ ਤੋਂ ਪੈਸੇ ਪੂਸੇ ਲਵਾ 2-2.5 ਲੱਖ ਰੁਪਇਆ ਲੱਗ ਗਿਆ ਮੇਰੇ ਤੇ। ਸਾਡੇ ਦੋ ਆਪਰੇਸ਼ਨ ਹੋਏ ਮੇਰੇ, ਇੱਕ ਪੱਟ ਚ ਉਹਨੇ ਮਾਸ ਕੱਢ ਕੇ ਇੱਥੇ ਲਾਇਆ। ਹਾਂਜੀ।
ਹੁਣ ਤੁਰਿਆ ਨਹੀਂ ਜਾਂਦਾ?
ਨਾ, ਇਹ ਤੁਰਿਆ ਨਹੀਂ ਜਾਂਦਾ, ਉਹ ਨਾ ਪੌੜੀਆਂ ਤੁਰਦਾ ਮੇਰੇ।
ਪਿਤਾ ਜੀ ਤੁਹਾਡੇ?
ਉਹ ਡੈਡੀ ਨਹੀਂ ਹੈਗਾ ਮੇਰਾ, ਡੈਡੀ ਦੀ ਡੈਥ ਹੋ ਗਈ। ਘਰ ਦੇ ਕਾਗਜ਼ ਵੀ ਗਹਿਣੇ ਪਾਏ ਆਪਾਂ ਜਗ੍ਹਾ ਦੇ।
ਭੈਣ ਦਾ ਵਿਆਹ ਕਿੰਨੀਆਂ ਕੁ, ਮਨ ਦੇ ਵਿੱਚ ਰੀਝਾਂ ਸੀ ਵਿਆਹ ਦੀ?
ਵਾਹਵਾ ਰੀਝਾਂ ਸੀ ਯਾਨੀ ਕਿ ਹੁਣ ਇਹ ਵੀ ਚੱਲ ਜੇ ਮੈਂ ਸਹੀ ਹੁੰਦਾ ਫਿਰ ਤਾਂ ਆਪਣੀ ਭੈਣ ਦਾ ਵਿਆਹ ਕਰ ਕੋਈ ਲੋੜ ਹੀ ਨਹੀਂ ਪੈਣੀ ਏਦਾਂ ਕਰਕੇ।
ਤੇ ਹੁਣ ਫਿਰ?
ਹੁਣ ਇਹ ਰੱਬ ਆਸਰੇ ਹੀ ਆ ਕਿ ਕਰਨਗੇ ਸਰ ਭੈਣ ਭਰਾਵਾਂ ਦੀ ਮਦਦ।
ਜੇ ਤੁਸੀਂ ਸਹੀ ਹੁੰਦੇ ਤਾਂ?
ਫੇਰ ਤੁਹਾਨੂੰ ਕਹਿ ਰਿਹਾ ਸੰਤ ਜੀ, ਕੋਈ ਲੋੜ ਨਹੀਂ ਪੈਣੀ ਏਦਾਂ ਵੀਰ ਜੀ ਕਹਿਣ ਦੀ ਆਪਾਂ। ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਲੋੜ ਜਾਣੀ ਕਿ ਕਹਿ ਦਿੰਦੇ ਵੀਡੀਓ ਕਾਲ ਹੀ ਬਣਾਉਣੀ ਸਾਡੀ।
ਹੂੰ ਹੂੰ
ਆਪਾਂ ਨੂੰ ਕੋਈ ਸ਼ਰਮ ਸ਼ਮਾ ਨਹੀਂ ਕੋਈ ਭੈਣ ਭਰਾ ਕੋਈ ਬਾਂਹ ਫੜਨ ਨਹੀਂ ਡਿਆ, ਅਗਲੇ ਤਮਾਸ਼ਾ ਵੇਂਦੇ ਸਾਰੇ ਜਣੇ। ਚੱਲ ਬਦਨਾਮੀ ਹੋਵੇ ਇਹਨਾਂ ਦੀ। ਸਾਡੇ ਬਾਬਾ ਚਾਚੇ ਤਾਏ ਬਾਬਾ ਮੇਰੇ ਉਦਾਂ ਵੀ ਜਾਣੀ ਕਿ ਕੋਈ ਬਾਂਹ ਨਹੀਂ ਫੜਨ ਡਿਆ।
ਤੁਹਾਨੂੰ ਵੀਡੀਓ ਬਣਾਉਣੀ ਪੈ ਰਹੀ ਹੈ, ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਕੋਈ ਇਤਰਾਜ਼ ਨਹੀਂ ਭਾਜੀ।
ਵੀਡੀਓ ਮਰਜ਼ੀ ਨਾਲ ਬਣਾ ਰਹੇ?
ਆਪਣੀ ਮਰਜ਼ੀ ਨਾਲ ਬਣਾਉਂਦੇ।
ਦੱਸੋ।
ਹਾਂਜੀ।
ਕੀ ਵੀਡੀਓ?
ਵੀਡੀਓ ਆਪਣੀ ਮਰਜ਼ੀ ਨਾਲ ਆਪਾਂ ਬਣਾਉਂਦੇ ਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ?
ਹੂੰ।
ਅਪੀਲ ਕੀ ਲਾਉਣੀ ਚਾਹੁੰਦੇ?
ਕੋਲੇ ਵੀ ਜਨਾ ਜਿਹੜੇ ਕੋਈ ਦਾਨੀ ਸੱਜਣ ਆ, ਵੱਧ ਮਦਦ ਕਰਨ ਸਾਡੀ ਭੈਣ ਭਰਾ। ਵੀ ਇਹੋ ਹੀ ਆ ਵੀ ਜਾਣੀ ਕਿ ਡੋਲੀ ਉੱਠ ਜੇ ਆਪਣੀ ਮੇਰੀ ਭੈਣ ਦੀ ਘਰੋਂ ਬਾਹਰ, ਵੀ ਬਦਨਾਮੀ ਨਾ ਹੋਵੇ, ਜਾਣੀ ਕਿ ਜਿਹੜਾ ਰਿਸ਼ਤੇਦਾਰ ਕੋਈ ਵਾਰ ਕੋਈ ਕਹਿਣਾ ਆਹ ਨਹੀਂ ਮਿਲਿਆ ਉਹਨੂੰ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੇ ਬਦਨਾਮੀ ਨਾ ਹੋਵੇ ਬਸ ਸਾਡੀ ਰੋਟੀ।
ਮਤਲਬ ਬਰਾਤ ਵਧੀਆ ਨਿਪਟੀ?
ਹਾਂਜੀ, ਬਰਾਤ ਹਾਂ ਹਾਂਜੀ ਵੀ ਵਧੀਆ ਨਿਬੜ ਜੇ। ਹਾਂਜੀ।
ਹੋਰ ਤਾਂ ਨਹੀਂ ਕੋਈ ਚੀਜ਼?
ਨਾ, ਹੋਰ ਨਹੀਂ ਕੋਈ ਚੀਜ਼ ਆਪਾਂ ਨੂੰ ਲੋੜ ਗਈ ਭਾਜੀ ਬਸ। ਹਾਂਜੀ।
ਸੰਦੀਪ।
ਕਿਹੜੇ ਇਲਾਕੇ 'ਚ?
ਸੁਲਤਾਨਵਿੰਡ ਪਿੰਡ।
ਕਦੋਂ ਵਿਆਹ ਤੁਹਾਡਾ?
ਇਹ 5 ਮਾਰਚ ਨੂੰ। ਹਾਂਜੀ।
ਤਾਂ ਕੀ ਹੁਣ ਤਿਆਰੀ ਹੈ?
ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਇਹ ਤੇ ਫਿਰ ਮੇਰੇ ਭਰਾ ਦੇ ਸੱਟ ਲੱਗੀ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਆਪਾਂ ਲਾ ਦਿੱਤਾ ਹੋਇਆ। ਤੇ ਹੁਣ
ਪਿਤਾ ਤੁਹਾਡੇ ਪਿਤਾ, ਤੁਹਾਡੇ ਪਿਤਾ?
ਪਿਤਾ ਜੀ ਤੁਹਾਡੇ?
ਮੇਰਾ ਡੈਡੀ ਨਹੀਂ ਹੈਗਾ। ਜੇ ਮੇਰਾ ਡੈਡੀ ਹੁੰਦਾ ਸਿਰ ਤੇ ਫਿਰ ਸਾਨੂੰ ਕੋਈ ਟੈਨਸ਼ਨ ਨਹੀਂ ਪੈਣ ਦੇ ਲੈਂਦੀ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ?
ਅਸੀਂ ਤਿੰਨ ਭੈਣਾਂ ਤੇ ਚਾਰ ਭਰਾ, ਇੱਕ ਭਰਾ ਇਕੱਲਾ ਇਕੱਲਾ ਸਾਡਾ।
ਭਰਾ ਨੂੰ ਕੀ ਹੋਇਆ?
ਇਹ ਭਰਾ ਸਾਡੇ ਨੂੰ, ਮੇਰੇ ਭਰਾ ਦਾ ਇੰਸੀਡੈਂਟ ਹੋ ਗਿਆ ਸੀ ਉਦੋਂ।
ਕੀ ਹੋਇਆ ਸੀ ਉਹਦੇ?
ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ ਤੇ ਆਪਰੇਸ਼ਨ ਹੋਏ ਦੋ।
ਕਿੰਨੇ ਮਹੀਨੇ ਕਿੰਨੇ ਮਹੀਨੇ ਹੋ ਗਏ?
4 ਮਹੀਨੇ ਹੋ ਗਏ ਆਪਰੇਸ਼ਨ।
ਕਿੰਨੇ ਪੈਸੇ ਲਾ?
ਬੜਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ 2.5 ਲੱਖ ਰੁਪਇਆ ਲੱਗ ਗਿਆ।
ਅੱਛਾ, ਸੋਚਿਆ ਬਹੁਤ ਕੁਝ ਹੁੰਦਾ ਵਾ ਬਚਪਨ ਦੇ ਵਿੱਚ, ਮੈਂ ਇਸ ਤਰ੍ਹਾਂ ਵਿਆਹ
ਮੈਂ ਬਹੁਤ ਜ਼ਿਆਦਾ ਹੀ ਸੋਚਿਆ ਸੀ ਵੀ ਮੇਰੇ ਭਰਾ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਧਾਮ ਨਾਲ ਮੇਰੇ ਭਰਾ ਨੇ ਵਿਆਹ ਕਰਨਾ ਸੀ। ਤੇ ਪਰ ਹੁਣ ਸਾਡੇ ਕੋਲ ਚ ਕੋਈ ਪੈਸਾ ਵੀ ਨਹੀਂ ਹੈਗਾ।
ਹੁਣ ਕਿੰਨੀਆਂ ਤਿਆਰੀਆਂ ਹੋਈਆਂ?
ਹਲੇ ਕੋਈ ਨਹੀਂ ਤਿਆਰੀ ਹੋਈ ਹੈ ਸਾਡੀ, ਬਸ ਦੋ ਸੂਟ ਦੀ ਹੋਈ ਹਲੇ ਤਿਆਰੀ।
ਅੱਛਾ।
ਹਾਂਜੀ।
ਜੇ ਸਭ ਕੁਝ ਸਹੀ ਹੁੰਦਾ ਤੇ ਫਿਰ ਅਸੀਂ ਕੀ ਸੋਚਿਆ ਸੀ, ਕਿਸ ਤਰ੍ਹਾਂ ਆਪਾਂ ਬਰਾਤ ਦਾ ਸਵਾਗਤ ਕਰਨਾ?
ਬਹੁਤ ਵਧੀਆ ਕਰਨਾ ਸੀ ਬਰਾਤ ਦਾ ਵੀ, ਹੁਣ ਹਲੇ ਹਾਲਾਤ ਮਾੜੇ ਹੋ ਗਏ।
ਅੱਛਾ, ਕਿੰਨੇ ਕੁ ਬੰਦੇ ਆਣਗੇ ਬਰਾਤ ਵਿੱਚ? ਲੱਗਦਾ ਤੁਹਾਨੂੰ 50, 60, ਕਿੰਨੇ ਕੁ ਬੰਦੇ ਆਉਣਗੇ?
60 ਕੀ ਆ ਹੀ ਜਾਣਗੇ।
ਕੁੱਲ 100 ਬੰਦੇ ਦਾ ਖਰਚਾ ਕਰਨ ਵਾਸਤੇ ਤੁਹਾਡੇ ਕੋਲ ਨਹੀਂ ਹੈਗਾ?
ਹਾਂਜੀ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਨਾਲੇ ਉਹ ਕੋਈ ਅਰੇਂਜਮੈਂਟ ਨਹੀਂ ਹਲੇ ਹੋਣ ਦਿਆ ਸਾਡੇ ਬਰਾਤ ਦਾ ਵੀ ਕਿਤੇ।
ਵਿਆਹ ਵਾਲੇ ਘਰ ਤੇ ਬੜੇ ਹਲਵਾਈ ਦਾ ਹੀ ਲਾਏ ਜਾਂਦੇ ਨੇ, ਬੜੇ ਸਾਜੋ ਸਮਾਨ ਲਿਆਂਦਾ ਜਾਂਦਾ, ਪਰ ਇੱਥੇ ਤਿਆਰੀਆਂ ਨਹੀਂ ਨਜ਼ਰ ਆ
ਹਾਂਜੀ। ਹਲੇ ਇੱਥੇ ਕੋਈ ਨਹੀਂ ਤਿਆਰੀ ਆ ਨਜ਼ਰ ਆਉਂਦੀ ਮੈਨੂੰ, ਤੇ ਲੋਕਾਂ ਨੂੰ ਛੇਤੀ ਕਹਿ ਦਿੰਦੇ ਵੀ
ਅੱਛਾ, ਰਿਸ਼ਤੇਦਾਰ ਕਿਤੇ ਤੁਹਾਡੇ ਉਹ ਤੁਹਾਡੀ ਮਦਦ ਨਹੀਂ ਕਰਦੇ?
ਸਾਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ।
ਰਹੀਆਂ। ਤੇ ਭੇਜੇ ਉਹਨਾਂ ਨੂੰ ਵਿਆਹ ਬਾਰੇ ਦੱਸਿਆ?
ਵਿਆਹ ਦਾ ਤੇ ਪਤਾ ਵੀ ਹੈਗਾ ਕੁੜੀ ਦਾ ਵਿਆਹ। ਹਾਂਜੀ।
ਮਦਦ ਵਾਸਤੇ ਬਾਂਹ ਨਹੀਂ ਫੜੀ ਕਿਸੇ?
ਕਿਸੇ ਨੇ ਨਹੀਂ ਮਦਦ ਵਾਸਤੇ ਸਾਡੀ ਬਾਂਹ ਫੜੀ।
ਮੇਰਾ ਨਾਂ ਜਗੀਰ ਕੌਰ।
ਬੇਟੀ ਦਾ ਨਾਮ?
ਇਹਦੇ ਨਾਲ ਅੱਗੇ ਆ ਸੁਖਦੀਪ।
ਵਿਆਹ ਕਦੋਂ?
ਵਿਆਹ ਹੈਗਾ ਆ 5 ਤਰੀਕ ਦਾ।
ਤਿਆਰੀਆਂ ਨਹੀਂ ਨਜ਼ਰ ਆ ਰਹੀਆਂ?
ਤਿਆਰੀਆਂ ਨਹੀਂ ਹੋਣ।
ਕਿਉਂ?
ਤਿਆਰੀਆਂ ਪੈਸਾ ਧੇਲਾ ਹੋਵੇ ਤੇ ਫੇਰ ਹੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ?
ਮੈਂਬਰ ਅਸੀਂ ਚਾਰ ਆ।
ਕੌਣ ਕੌਣ?
ਹੂੰ।
ਕਿੰਨੇ ਮੈਂਬਰ?
ਇੱਕ ਹੈਗਾ ਮੇਰਾ, ਤਿੰਨ ਮੇਰੀਆਂ ਗੁੱਡੀਆਂ, ਇੱਕ ਮੇਰਾ ਪੁੱਤ।
ਇਹਨਾਂ ਦੇ ਪਿਤਾ ਜੀ?
ਪਿਤਾ ਜੀ ਇਹਦੇ ਦਰਦ ਹੋ ਗਈ ਆ।
ਅੱਛਾ ਮਾਤਾ ਜੀ, ਸੋਚਿਆ ਕੀ ਸੀ, ਧੂਮ ਧਾਮ ਨਾਲ ਵਿਆਹ ਕਰਨ ਦੀ ਸੋਚੀ ਸੀ?
ਮੈਂ ਸੋਚਿਆ ਸੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਸੱਟਾਂ ਨਾ ਲੱਗਦੀਆਂ ਤੇ ਮੈਂ ਆਪਣਾ ਟੌਰ ਨਾਲ ਧੀ ਨੂੰ ਵਿਆਹੁਣੀ।
ਹੂੰ। ਹੂੰ।
ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾਂ ਕਿੱਦਾਂ, ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਂਝ ਬੱਜਾ ਰੇਤ ਹੋ ਗਿਆ, ਨਾ ਇਹਦੇ ਕੋਲ ਤੁਰਿਆ ਜਾਵੇ ਨਾ ਫਿਰਿਆ ਜਾਵੇ।
ਹੂੰ। ਹੂੰ।
ਤੇ ਹੁਣ ਵੀ ਕਦੇ ਮੋਟਰਸਾਈਕਲ ਤੇ ਤਰਲੇ ਲੈਂਦੇ ਤੇ ਮੈਂ ਤੇ ਪੁੱਛ ਗਿੱਛ ਕਰਨੀ, ਮੇਰੇ ਪੁੱਤ ਨੂੰ ਲੈ ਜਾਓ ਦਵਾਈ ਬੂਟੀ ਲਿਆ ਦਿਓ।
ਹੁਣ ਬਰਾਤ ਸਿਰ ਤੇ ਆ, ਹੁਣ ਕੀ ਕਰੋਗੇ?
ਹੁਣ ਕਰੋ ਭੈਣ ਭਰਾਵਾਂ ਦੇ ਗਾੜੀ ਅਰਜ਼ ਕਰਦੀ ਵੀ ਮਦਦ ਕਰਨ।
ਹੂੰ।
ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ ਕਿਸੇ?
ਨਾ ਉਹਨਾਂ ਨੇ ਫੜੀ, ਮੁੜ ਕੇ ਵੜੇ ਨਹੀਂ ਵੀ ਪੁੱਛਿਆ ਨਹੀਂ ਉਹਨਾਂ ਨੇ ਵੀ ਜਾਂ ਭੈਣ ਤੂੰ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ।
ਹੂੰ।
ਮਾਤਾ ਜੀ, 2 ਦਿਨ ਦੇ ਵਿੱਚ ਹੁਣ ਤਿਆਰੀਆਂ ਕਿਵੇਂ ਹੋ ਸਕਦੀਆਂ?
ਤਿਆਰੀਆਂ ਹੁਣ ਭੈਣ ਭਰਾਵਾਂ ਦੇ ਸਿਰ ਤੇ ਹੀ ਆ।
ਰੱਬ ਲੇਖੇ, ਰੱਬ ਲੇਖੇ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਅੱਜ ਵਿਆਹ ਧੂਮਧਾਮ ਨਾਲ ਹੁੰਦਾ।
ਆਖੇ ਭੈਣ ਹਾਂਜੀ, ਕਰਨਾ ਹੀ ਧੂਮ ਧਾਮ ਨਾਲ ਤੇ ਹੁਣ ਉਹ ਸਿਰ ਤੇ ਨਹੀਂ ਹੈਗਾ, ਹੁਣ ਸਾਰਾ ਬੋਝ ਆਪਣੇ ਸਿਰ ਤੇ ਆ।
ਕੀ ਅਪੀਲ ਲਾਉਣੀ?
ਕਜਾ ਬੰਦੇ ਨੇ ਭੱਜ ਨੱਠ ਕਰ ਲੈਣੀ ਤੇ ਕਜਾ ਹੁਣ ਤਰਨਿਆਂ ਤੇ ਅਸੀਂ ਆਏ ਆ ਵੀ ਕਦੋਂ ਅਸੀਂ ਕਿੱਦਾਂ ਕਰਾਂਗੇ ਕਿੱਦਾਂ ਨਾ ਕਰਾਂਗੇ।
ਕੀ ਅਪੀਲ ਲਾਉਣੀ ਚਾਹੁੰਦੇ? ਕੀ ਅਪੀਲ ਲਾਉਣੀ ਚਾਹੁੰਦੇ? ਬੇਨਤੀ ਕੀ ਕਰਦੇ?
ਬੇਨਤੀ ਇਹ ਕਰਦੀ ਵੀ ਭੈਣ ਭਰਾ ਮਦਦ ਕਰਨ, ਮੇਰੀ ਧੀ ਵਿਆਹੀ ਜਾਵੇ ਆਪਣੇ ਘਰ ਜਾਵੇ।